ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਕਮਾਲ ਸਰਬੰਸ ਦਾਨੀ ਦਸਵੇਂ ਪਾਤਸ਼ਾਹ ਮਹਾਰਾਜ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਦੇ ਪ੍ਰਕਾਸ਼ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਨਗਰ ਕੀਰਤਨ ਸਜਾਏ ਜਾਂਦੇ ਆ। ਸੰਗਤਾਂ ਦੇ ਪਿਆਰ ਦੇ ਉਤਸ਼ਾਹ ਦਾ ਉਪਰਾਲਾ ਸਦਕਾ ਹਰ ਇੱਕ ਪੱਤੀਆਂ ਵਿੱਚ ਜਾ ਕੇ ਜਿੱਥੇ ਸੰਗਤਾਂ ਜੁੜ ਮੇਲਾ ਪਿਆਰ ਨਾਲ ਬੁਲਾਉਂਦੇ ਆ, ਤੇ ਗੁਰੂ ਪਾਤਸ਼ਾਹ ਮਹਾਰਾਜ ਪੰਜਾਂ ਪਿਆਰਿਆਂ ਅਗਵਾਈ ਹੇਠ ਪੰਜ ਨਿਸ਼ਾਨ ਸਾਹਿਬ ਵਾਲੇ ਸਮੇਤ ਸੰਗਤਾਂ ਦੇ ਗੁਰੂ ਪਾਤਸ਼ਾਹ ਮਹਾਰਾਜ ਚਰਨ ਪਾ ਕੇ ਆਉਂਦੇ ਨੇ। ਸੋ ਗੁਰਦੁਆਰਾ ਬਖਸ਼ਿਸ਼ ਪ੍ਰਕਾਸ਼ ਕਵੀ ਰਾਏ ਬਾਬਾ ਧੰਨਾ ਸਿੰਘ ਜੀ ਉਹਨਾਂ ਦੇ ਨਾਂ ਦੇ ਦਰਬਾਰ ਉਸਾਰੇ ਗਏ ਨੇ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਾਰ ਹੁਕਮਨਾਮੇ, ਇੱਕ ਮਾਤਾ ਮਾਤਾ ਸਾਹਿਬ ਕੌਰ ਜੀ ਵੱਲੋਂ ਜੋ ਇਸ ਨਗਰ ਨੌਸ਼ਹਿਰਾ ਪੰਨੂਆਂ ਨੂੰ ਨੌਸ਼ਹਿਰੇ ਕੀ ਸੰਗਤ ਕੋ ਗੁਰੂ ਰੱਖੇਗਾ, ਗੁਰੂ ਗੁਰੂ ਜਪਣਾ ਜਨਮ ਸੌਰੇਗਾ। ਤੁਸੀਂ ਮੇਰੇ ਪੁੱਤਰ ਫਰਜ਼ੰਦ ਹੋ, ਸਿੱਖਾਂ ਪੁੱਤਾਂ ਕੀ ਵੇਲਾ ਹੈ ਸੇਵਾ ਦਾ, ਲੋਕ ਕੇ ਸੇਵਾ ਕਰਨੀ, ਜੋ ਸਿੱਖ ਸੇਵਾ ਕਰੋਗੇ ਉਸ ਨਿਹਾਲ ਹੋ। ਤੁਸੀਂ ਆਪ ਮੇਰੀ ਖੁਸ਼ੀ ਹੈ, ਤੁਸੀਂ ਮੇਰੇ ਪੁੱਤਰ ਫਰਜ਼ੰਦ ਹੋ, ਤੁਹਾਡੀ ਖੱਟੀ ਕਮਾਈ ਗੁਰੂ ਬਰਕਤ ਪਾਵੇਗਾ, ਗੁਰੂ ਬੋੜੀ ਕਰੇਗਾ, ਤੁਹਾਡੀ ਸੇਵਾ ਪ੍ਰਵਾਨ ਹੋਏਗੀ। ਸੋ ਗਿਆਰਾਂ ਰੁਪਈਏ ਲੰਗਰ ਵਾਸਤੇ ਤੁਸਾਂ ਉੱਪਰ ਫਰਮਾਇਸ਼ ਹੈ, ਹੁਕਮ ਦੇਖਦੇ ਹੁੰਡੀ ਕਰਾਏ ਭੇਜਣਾ, ਜੋ ਸੁਖ ਸੇਵਾ ਦੇਖ ਸੋ ਨਿਹਾਲ ਹੋਏ। ਮਾਤਾ ਜੀ ਮਾਤਾ ਸਾਹਿਬ ਕੌਰ ਜੀ ਵੱਲੋਂ ਹੁਕਮਨਾਮਾ ਆਇਆ ਹੈ, ਚਾਰ ਗੁਰੂ ਸਾਹਿਬ ਜੀ ਵੱਲੋਂ ਆਏ ਨੇ ਤੇ ਚਾਰ ਹੁਕਮਨਾਮੇ ਗੁਰੂ ਸਾਹਿਬ ਦੇ, ਇੱਕ ਮਾਤਾ ਸਾਹਿਬ ਕੌਰ ਜੀ ਦਾ, ਇੱਕ ਸੱਚੇ ਪਾਤਸ਼ਾਹ ਮਹਾਰਾਜ ਸਵਾ ਬਾਰਾਂ ਗਜ ਦਸਤਾਰ, ਇੱਕ ਮਹਾਰਾਜ ਦਾ ਕੰਘਾ ਸਾਹਿਬ ਜਾਂ ਪੀਰ ਬੁੱਧੂ ਸ਼ਾਹ ਕੋਲ ਹੈ ਜਾਂ ਦੂਸਰਾ ਕੰਘਾ ਬਾਬਾ ਧੰਨਾ ਸਿੰਘ ਨੂੰ ਮਹਾਰਾਜ ਨੇ ਬਖਸ਼ਿਸ਼ ਕੀਤਾ, ਜੋ ਜੋ ਚੰਦਰ ਕਵੀ ਦਾ ਹੰਕਾਰ ਤੋੜਿਆ। ਸਤਿਗੁਰਾਂ ਨੇ ਪ੍ਰਸੰਨ ਹੋ ਕੇ ਸਵਾ ਬਾਰਾਂ ਗਜ ਦਸਤਾਰ ਤੇ ਕੰਘਾ ਸਾਹਿਬ ਬਾਬਾ ਧੰਨਾ ਸਿੰਘ ਸਾਹਿਬ ਬਣਾ ਨੂੰ, ਜਿਹੜੇ ਘੋੜੇ ਦੇ ਘਾਈ ਸਨ, ਜਿਹੜੇ ਘੋੜਿਆਂ ਦੀ ਲਿੱਦ ਢੋਇਆ ਕਰਦੇ ਸਨ, ਘੋੜੇ ਖਰਕਣਾ ਕਰਦੇ ਕਰਦੇ ਸਨ, ਉਹ ਇਸ ਨਗਰ ਦੇ ਵਸਨੀਕ ਸਨ। ਤਾਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਇਸ ਪ੍ਰਕਾਰ ਦੇ ਸੰਬੰਧ ਮਨਾਏ ਜਾਂਦੇ ਨੇ। ਸੰਗਤਾਂ ਬੜੇ ਪਿਆਰ ਤੇ ਉਤਸ਼ਾਹ ਨਾਲ ਬਹੁਤ ਲੰਮੇ ਸਮੇਂ ਤੋਂ, ਤਕਰੀਬਨ ਪੰਤਾਲੀ ਸਾਲ ਹੋ ਗਏ ਨੇ ਇਹ ਆਰੰਭਤਾ ਹੋਈ ਨੇ। ਬਾਬਾ ਮਾਣੋ ਜਲ ਮਿਲਿਆ ਆਰੰਭਤਾ ਕੀਤੀ, ਫਿਰ ਇਹ ਦਰਬਾਰ ਬੰਦ ਹੋ ਗਏ ਮਾਹੌਲ ਤੇ ਖਰਾਬ ਹੋਣ ਕਾਰਨ ਕਰਕੇ। ਤਕਰੀਬਨ ਛਿਆਨਵੇਂ ਵਿੱਚ ਸੰਗਤਾਂ ਨੇ ਸਾਨੂੰ ਸੇਵਾ ਦਿੱਤੀ। ਉਸ ਦਿਨ ਤੋਂ ਲਾ ਕੇ ਛੱਬੀ ਸਤਾਈ ਸਾਲ ਹੋ ਗਏ ਨੇ ਜੋ ਸਤਿਗੁਰਾਂ ਦੇ ਪ੍ਰਕਾਸ਼ ਦੇ ਮਨਾਏ ਜਾਂਦੇ ਨੇ। ਇੰਨੇ ਬੇਨਤੀ ਸੰਗਤ ਨੂੰ ਕਹਿੰਦੇ ਕੱਲ੍ਹ ਨੂੰ ਦੀਵਾਨ ਸੱਜਣੇ ਨੇ, ਢਾਡੀ ਜਥਾ ਪ੍ਰਚਾਰਕ ਜਥਾ ਕਵੀਸ਼ਰ ਸਾਰੇ ਹੋਣੇ ਨੇ। ਉੱਥੋਂ ਦੇ ਹਟਕ ਸੀ ਭਾਈ ਸਾਹਿਬ ਭਾਈ ਪ੍ਰਗਟ ਸਿੰਘ ਜੀ, ਕਥਾ 'ਚ ਭਾਈ ਰਮੀਰ ਸਿੰਘ ਜੀ, ਜਿਨ੍ਹਾਂ ਸਹਿਯੋਗ ਨਾਲ ਸਾਰੇ ਸੰਗਤਾਂ ਭਾਈ ਜਸਪਾਲ ਸਿੰਘ, ਭਾਈ ਜਸਵੀਰ ਸਿੰਘ, ਭਾਈ ਗੁਰਿੰਦਰ ਸਿੰਘ, ਭਾਈ ਕੇਵਲ ਸਿੰਘ, ਸਾਰੇ ਸਮੁੱਚੇ ਤੌਰ ਤੇ ਸਾਰੇ ਸੰਗਤ ਨਾਲ ਸੰਗਤਾਂ ਨੂੰ ਸਾਥ ਦੇ ਕੇ ਇਹ ਸੇਵਾ ਦੀ ਡਿਊਟੀ ਨਿਭਾ ਰਹੇ ਨੇ। ਸਾਰੇ ਸੰਗਤਾਂ ਨੂੰ ਤਹਿ ਦਿਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।